ਸਤਿ ਸ਼੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਆਪਣੇ YouTube channel Tech Gyaan Punjab ਤੇ। ਅੱਜ ਅਸੀਂ ਗੱਲ ਕਰਾਂਗੇ ਕਿ ਈਮੇਲ ਦੇ ਪਾਸਵਰਡ ਨੂੰ ਆਪਾਂ ਕਿਵੇਂ ਰੀਸੈਟ ਜਾਂ ਰਿਕਵਰ ਕਰ ਸਕਦੇ ਹਾਂ। ਤੇ ਆਓ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜਾਣਾ ਹੈ ਗੂਗਲ ਤੇ। ਗੂਗਲ ਤੇ ਜਾ ਕੇ ਆਪਾਂ ਸਭ ਤੋਂ ਪਹਿਲਾਂ ਕੀ ਸਰਚ ਕਰਾਂਗੇ? ਚੇਂਜ ਜੀਮੇਲ ਪਾਸਵਰਡ। ਜਿਸ ਤੋਂ ਬਾਅਦ ਆਪਾਂ ਇੱਕ ਇੰਟਰਫੇਸ ਖੁੱਲ੍ਹੇਗਾ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ, ਕਿ ਉੱਥੇ ਅਸੀਂ ਜਾ ਕੇ ਚੇਂਜ ਜੀਮੇਲ ਪਾਸਵਰਡ, ਜਿਹੜਾ ਕਿ ਆਪਣਾ ਹੁੰਦਾ ਆ ਕਿ ਆਪਾਂ ਈਮੇਲ ਆਪਣੀ ਰਿਕਵਰ ਕਰਨੀ ਹੈ। ਤਾਂ ਇਹ ਜਿਹੜੀ ਆਪਣੀ ਮੇਲ ਹੁੰਦੀ ਹੈ, ਗੂਗਲ ਅਕਾਊਂਟ ਹੁੰਦਾ, ਜਿਸ ਨੂੰ ਆਪਾਂ myaccount.gmail.com ਵੀ ਬੋਲ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਇਹ 'ਤੇ ਜਾ ਕੇ ਕਲਿੱਕ ਕਰਾਂਗੇ ਤੇ ਉਸ ਤੋਂ ਬਾਅਦ ਇੱਕ ਸਾਹਮਣੇ ਆਪਣੇ ਇੰਟਰਫੇਸ ਖੁੱਲ੍ਹੇਗਾ, ਪਲੀਜ਼ ਲਾਈਕ the video. ਔਰ ਇੱਥੇ ਆ ਕੇ ਆਪਾਂ ਆਪਣਾ ਨਿਊ ਪਾਸਵਰਡ, ਜੋ ਕਿ ਆਪਾਂ ਨਵਾਂ ਰੱਖਣਾ ਚਾਹੁੰਦੇ ਹਾਂ, ਉਸ ਨੂੰ ਇੱਥੇ ਐਂਟਰ ਕਰਾਂਗੇ। ਹੁਣ ਵਾਲਾ ਜਿਹੜਾ ਪਾਸਵਰਡ ਹੋਊਗਾ ਆਪਾਂ ਸਟਰੋਂਗ ਰੱਖਣਾ, ਜਿਹਦੇ ਵਿੱਚ ਆਪਾਂ ਇੱਕ ਸਪੈਸ਼ਲ ਲੈਟਰ, ਕੈਪੀਟਲ ਲੈਟਰ ਔਰ ਸਮਾਲ ਲੈਟਰ ਔਰ ਨਿਊਮੈਰੀਕਲ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਨਿਊ ਪਾਸਵਰਡ ਫਿਲ ਕਰਕੇ ਤੇ ਕਨਫਰਮੇਸ਼ਨ ਜਾਂ ਕਨਫਰਮ ਨਿਊ ਪਾਸਵਰਡ ਦੇ ਵਿੱਚ ਉਹੀ ਸੇਮ ਪਾਸਵਰਡ ਰੱਖਾਂਗੇ, ਤਾਂ ਚੇਂਜ ਪਾਸਵਰਡ ਕਰ ਦਾਂਗੇ। ਤਾਂ ਇਸ ਤਰੀਕੇ ਨਾਲ ਤੁਹਾਡਾ ਪਾਸਵਰਡ ਜੋ ਰੀਸੈਟ ਹੋ ਜਾਏਗਾ। ਅਗਰ ਵੀਡੀਓ ਪਸੰਦ ਆਏ ਤਾਂ ਲਾਈਕ ਐਂਡ ਕਮੈਂਟ ਕਰਨਾ ਜੀ। Thank you.